ਗੱਲ ਇਹ ਕਰ ਰਿਹਾ ਵੀ ਸਿੱਖ ਕਾਹਦਾ, ਵੀ ਹੁਣ ਤਾਂ ਈਸਾਈ ਬਣਿਆ, ਈਸਾਈ ਕਾਹਦਾ, ਕਸਾਈ ਬਣਿਆ। ਇਹ ਦੋਨੋਂ ਹੀ ਕਮਿਊਨਿਟੀਜ਼ ਨੂੰ, ਚਾਹੇ ਉਹ ਸਾਡੀ ਭਾਈਚਾਰਾ ਸਿੱਖ ਭਾਈਚਾਰਾ ਹੈ ਤੇ ਚਾਹੇ ਕ੍ਰਿਸਚੀਅਨ ਭਾਈਚਾਰਾ ਹੈ, ਇਹ ਦੋਨਾਂ ਨੂੰ ਹੀ ਟਾਰਗੇਟ ਕਰ ਰਿਹਾ ਹੈ। ਇਹ ਸਾਨੂੰ ਸੋਚਣ ਦੀ ਲੋੜ ਹੈ। ਮੈਂ ਆਪਣੇ ਕ੍ਰਿਸਚੀਅਨ ਭਰਾਵਾਂ ਨੂੰ ਵੀ ਕਹੂੰਗਾ, ਸਾਰਿਆਂ ਨੂੰ, ਸਾਡਾ ਕੰਮ ਅੱਗੇ ਵੀ ਮੈਂ ਕਹਿੰਦਾ ਵੀ ਪ੍ਰਾਰਥਨਾ ਕਰਨਾ ਰਿਹਾ ਆ, ਸ਼ਾਂਤੀ ਬਹਾਲ ਤੇ ਸ਼ਾਂਤੀ ਦੇ ਲਈ ਪ੍ਰਾਰਥਨਾ, ਭਾਈਚਾਰਕ ਸਾਂਝ ਦੇ ਲਈ ਅੱਜ ਤਾਈਂ ਮਸੀਹੀਅਤ ਜਾਣੀ ਗਈ ਹੈ ਤੇ ਉਹਦੇ ਲਈ ਪ੍ਰਾਰਥਨਾ ਕਰਦੀ ਰਹੀ ਹੈ। ਇਹ ਤੁਸੀਂ ਇਹ ਗੱਲ ਸਮਝੋ, ਜਾਣੋ ਤੇ ਦਿਮਾਗ ਦੇ ਨਾਲ ਇਹਨੂੰ ਸੋਚੋ, ਗੱਲ ਨੂੰ ਵਿਚਾਰ ਕਰਕੇ ਕਿ ਜਾਣ ਜਾਣ ਕੇ ਮਸੀਹੀ ਭਾਈਚਾਰੇ ਨੂੰ ਪੰਜਾਬ ਦੇ ਵਿੱਚੋਂ ਬਦਨਾਮ ਕਰਨ ਦੇ ਲਈ ਇਦਾਂ ਦੇ ਸ਼ੜਯੰਤਰ ਰਚੇ ਜਾਂਦੇ ਨੇ, ਇਦਾਂ ਦੀਆਂ ਗੱਲਾਂ ਘੜੀਆਂ ਜਾਂਦੀਆਂ ਨੇ, ਤਾਂ ਕਿ ਜੋ ਸਾਡਾ ਏਮ ਹੈ ਪੰਜਾਬ ਦੇ ਵਿੱਚ ਪ੍ਰਾਰਥਨਾ ਕਰਕੇ, ਪ੍ਰਭੂ ਯੀਸੂ ਮਸੀਹ ਅੱਗੇ ਪ੍ਰਾਰਥਨਾ ਕਰਕੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਈਏ, ਕਿਉਂਕਿ ਪ੍ਰਾਰਥਨਾ ਦੇ ਵਿੱਚ ਬਹੁਤ ਜ਼ਿਆਦਾ ਸਮਰੱਥ ਹੈ। ਪਰ ਜਦੋਂ ਅਸੀਂ ਆਪਣੇ ਪ੍ਰਾਰਥਨਾ ਵਾਲੇ ਏਮ ਤੋਂ ਭਟਕਾਂਗੇ, ਠੀਕ ਹੈ ਗੱਲ ਸਿਕੰਦਰ ਜੀ ਤੁਹਾਡੀ ਜਿਹੜੀ ਤੁਸੀਂ ਕਹੀ ਹੈ, ਮੈਂ ਬਾਕੀਆਂ ਨੂੰ ਵੀ ਇਹ ਗੱਲ ਕਹੂੰਗਾ ਕਿ ਜਦੋਂ ਕਿਸੇ ਕਮਿਊਨਿਟੀ ਦੇ ਉੱਤੇ ਕੋਈ ਗੱਲ ਆਉਂਦੀ ਹੈ, ਮਿਨਿਸਟਰੀ ਦੇ ਉੱਤੇ ਗੱਲ ਆਉਂਦੀ ਹੈ, ਉਹਦਾ ਸੁਚੱਜੇ ਢੰਗ ਦੇ ਨਾਲ ਅਸੀਂ ਕੋਈ ਡਿਸੀਜਨ ਲਿਆ ਕਰੀਏ। ਅਸੀਂ ਇਹ ਨਾ ਦੱਸਿਆ ਕਰੀਏ ਵੀ ਅਸੀਂ ਵੱਡੇ ਹਾਂ। ਯਾਦ ਕਰੋ, ਅਸੀਂ ਉਸ ਪ੍ਰਭੂ ਯੀਸੂ ਮਸੀਹ ਨੂੰ ਮੰਨਣ ਵਾਲੇ ਹਾਂ, ਜਿਨ੍ਹਾਂ ਨੂੰ ਉਸ ਸਮੇਂ ਦੇ ਧਨਾਢ ਧਾਰਮਿਕ ਆਗੂ, ਜਿਹੜੇ ਉਸ ਟਾਈਮ ਦੇ ਫਰੀਸੀ, ਸਦੂਕੀ ਉਸ ਟਾਈਮ ਦੇ ਸੀ, ਉਹਨਾਂ ਨੇ ਉਹਨਾਂ ਤੇ ਐਲੀਗੇਸ਼ਨ ਲਾਏ। ਕੀ ਇਹ ਐਲੀਗੇਸ਼ਨ ਅੱਜ ਕ੍ਰਿਸਚੀਅਨਿਟੀ ਤੇ ਲੱਗ ਰਿਹਾ, ਤੇ ਕ੍ਰਿਸਚੀਅਨਿਟੀ ਬਜਾਏ ਪ੍ਰਾਰਥਨਾ ਦੇ ਰੂਪ ਦੇ ਵਿੱਚ ਇਹਨੂੰ ਬਦਲਣ ਦੇ ਅਸੀਂ ਹੋਰ ਰੂਪ ਧਾਰ ਕਰ ਲੈਂਦੇ ਹਾਂ। ਉਹ ਸਮੇਂ ਯਾਦ ਕਰੋ ਕਿ ਪ੍ਰਭੂ ਯੀਸੂ ਮਸੀਹ ਜਦੋਂ ਸੂਲੀ ਦੇ ਰਾਹ ਦੇ ਉੱਤੇ ਜਾ ਰਹੇ ਸੀ ਤੇ ਉਹਨਾਂ ਦੇ ਮੂੰਹ ਦੇ ਉੱਤੇ ਥੁੱਕਿਆ ਗਿਆ, ਉਹਨਾਂ ਦੇ ਵਸਤਰ ਤੱਕ ਉਤਾਰ ਤੇ ਗਏ। ਉਹ ਘੜੀ ਯਾਦ ਕਰੋ, ਮੈਂ ਬਾਰ-ਬਾਰ ਤੁਹਾਨੂੰ ਕਹੂੰਗਾ ਵੀ ਉਹ ਘੜੀ ਨੂੰ ਯਾਦ ਕਰੋ ਕਿ ਉਹਨਾਂ ਦੇ ਵਸਤਰ ਉਤਾਰ ਦਿੱਤੇ ਗਏ, ਉਹਨਾਂ ਦੇ ਮੂੰਹ ਦੇ ਉੱਤੇ ਥੁੱਕਿਆ ਗਿਆ, ਜੇ ਪਾਣੀ ਮੰਗਿਆ ਤੇ ਸਿਰਕਾ ਦਿੱਤਾ ਗਿਆ, ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਕਿੱਲ ਠੋਕੇ ਗਏ, ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾਇਆ ਗਿਆ, ਉਹਨਾਂ ਦੇ ਬੱਖੀ ਦੇ ਵਿੱਚ ਨੇਜਾ ਪਾਇਆ ਗਿਆ। ਬਹੁਤ ਸਾਰੇ ਮਾਮਲੇ ਇਦਾਂ ਦੇ ਹੁੰਦੇ ਨੇ ਜਿੱਥੇ ਅਸੀਂ ਚੁੱਪ ਨਹੀਂ ਰਹਿ ਸਕਦੇ, ਪਰ ਇਹ ਉਹਨਾਂ ਦਾ ਸ਼ੜਯੰਤਰ ਹੈ ਕਿ ਸਾਨੂੰ ਬਦਨਾਮ ਕੀਤਾ ਜਾਏ ਪੰਜਾਬ ਦੇ ਵਿੱਚ। ਇਸ ਲਈ ਤੁਸੀਂ ਚੁਕੰਨੇ ਹੋਵੋ ਮੇਰੇ ਭਰਾਵੋ, ਹਰ ਗੱਲ ਤੇ ਰਿਐਕਟ ਕਰਨਾ ਛੱਡੋ। ਇਹ ਜਿਹੜੀ ਗੱਲ ਹੈ, ਬਸ ਇਹ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕਰੋ ਪੋਸਟਾਂ ਕਿ ਇਹ ਹੇਟ ਸਪੀਚ ਕਰ ਰਿਹਾ ਹੈ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਕੀ ਕਰਦੇ ਹਾਂ, ਇਹ ਥੋੜਾ ਜਿਹਾ ਕ੍ਰਿਸਚਨਾਂ ਦੇ ਬਾਰੇ ਕੋਈ ਬੋਲਦਾ, ਉਹਨੂੰ ਇੰਨੀ TRP ਵਧਾ ਦਿੰਦੇ ਆ ਉਹਦੀ, ਉਹਨੂੰ ਸ਼ੇਅਰ ਕਰ ਕਰਕੇ ਉਹਦੇ ਇੰਨੇ ਕਮੈਂਟ ਸ਼ੇਅਰ ਕਰ ਦਿੰਦੇ ਕਿ ਉਹ ਰਾਤੋਂ ਰਾਤ ਸਟਾਰ ਬਣ ਜਾਂਦਾ ਹੈ। ਓਏ ਆਪਣੇ ਲੋਕਾਂ ਨੂੰ ਸਟਾਰ ਬਣਾਓ ਜੇ ਤੁਸੀਂ ਬਣਾਉਣਾ ਹੈ, ਆਪਣੇ ਲੋਕਾਂ ਨੂੰ ਉਹ ਮੁਕਾਮ ਤੇ ਲੈ ਕੇ ਜਾਓ ਜੇ ਲਿਜਾਣਾ ਹੈ। ਇਸ ਲਈ ਕੋਈ ਇਦਾਂ ਦੀ ਸਟ੍ਰੈਟਜੀ ਬਣਾਓ ਤਾਂ ਕਿ ਤੁਹਾਡੀ ਕਮਿਊਨਿਟੀ ਦੀ ਪੰਜਾਬ ਦੇ ਵਿੱਚ ਪਕੜ ਹੋ ਸਕੇ। ਇਸ ਲਈ ਇਸ ਨੇ ਜੋ ਮਾੜਾ ਕੰਮ ਕੀਤਾ, ਇਹਦੀ ਸਜ਼ਾ ਪ੍ਰਭੂ ਤੇ ਸਰਕਾਰ ਇਹਨੂੰ ਦੇਗਾ। ਪਰ ਤੁਹਾਨੂੰ ਇੱਕ ਸੋਚਣ ਦੀ ਲੋੜ ਹੈ ਸਾਰਿਆਂ ਨੂੰ। ਮੈਂ ਸਾਰੀਆਂ ਮਿਨਿਸਟਰੀਆਂ ਨੂੰ ਕਹੂੰਗਾ, ਕਿਉਂਕਿ ਮੈਂ ਇਹ ਮਿਨਿਸਟਰੀਆਂ ਦੇ ਰੌਲੇ ਦੇ ਵਿੱਚ ਕਦੀ ਬੋਲਦਾ ਨਹੀਂ ਹੁੰਦਾ। ਅੱਜ ਵੀ ਸੁਖਪਾਲ ਰਾਣਾ ਮਿਨਿਸਟਰੀ ਤੇ ਮਹਾ ਅਭਿਸ਼ੇਕ ਮਿਨਿਸਟਰੀ ਦੇ ਵਿੱਚ ਕੀ ਚੱਲ ਰਿਹਾ ਆ? ਕਿਹੜੀ ਇਹ ਪ੍ਰਭੂ ਯੀਸੂ ਮਸੀਹ ਦੀ ਸਿੱਖਿਆ ਨਹੀਂ ਹੈਗੀ। ਇਹ ਪ੍ਰਭੂ ਯੀਸੂ ਮਸੀਹ ਦੀ ਸਿੱਖਿਆ ਜੀ ਦੀ ਨਹੀਂ ਹੈਗੀ। ਇਹ ਸਿੱਖਿਆ ਸਾਡੇ ਮਨਾਂ ਦੀ ਹੈ, ਸਾਡੀ ਈਗੋ ਦੀ ਹੈ। ਪ੍ਰਭੂ ਨੇ ਤਾਂ ਤਿਆਗ ਦਾ ਪ੍ਰਚਾਰ ਕੀਤਾ। ਅਸੀਂ ਤਿਆਗ ਵੱਲ ਜਾ ਕੇ ਨਹੀਂ ਰਾਜੀ। ਅਸੀਂ ਉਹੀ ਮੋਹ ਮਾਇਆ ਲਾਲਚ। ਕੋਈ ਧਨੀ ਆਦਮੀ ਪ੍ਰਭੂ ਯੀਸੂ ਮਸੀਹ ਦੇ ਕੋਲ ਗਏ, ਉਹ ਜਾ ਕੇ ਕਹਿੰਦੇ ਕਿ ਰੱਬੀ ਵੀ ਮੈਨੂੰ ਦੱਸੋ ਤਾਂ ਕਿ ਮੈਂ ਪਰਮੇਸ਼ਰ ਦੇ ਰਾਜ ਦਾ ਹਿੱਸੇਦਾਰ ਬਣ ਸਕਾਂ। ਤੇ ਪਰਮੇਸ਼ਰ ਨੇ ਕਿਹਾ, ਜਾ, ਜਾ ਕੇ ਆਪਣੀ ਸਾਰੀ ਜਾਇਦਾਦ ਗਰੀਬਾਂ ਕੰਗਲਿਆਂ 'ਚ ਵੰਡ ਦੇ ਤੇ ਪਰਮੇਸ਼ਰ ਦੇ ਰਾਜ ਦਾ ਤੂੰ ਹਿੱਸੇਦਾਰ ਬਣ ਸਕਦਾ। ਪਰ ਉਸ ਨੇ ਇਨਕਾਰ ਕਰ ਦਿੱਤਾ ਤੇ ਉੱਥੋਂ ਹੀ ਉਹ ਵਾਪਸ ਚਲੇ ਗਿਆ। ਇਹ ਦੱਸਣਾ ਚਾਹਨਾ, ਯਾਦ ਕਰੋ ਕਿ ਜਦੋਂ ਇੱਕ ਹਾਈ ਪ੍ਰੀਸਟ ਨੇ ਸੌਲ ਨੂੰ ਕਿਹਾ ਕਿ ਜਿਹੜਾ ਵੀ ਕੋਈ ਜੀਸਸ ਦੇ ਬਾਰੇ ਪ੍ਰਚਾਰ ਕਰ ਰਿਹਾ ਆ, ਤੇ ਉਸ ਨੂੰ ਅਰੈਸਟ ਕਰਕੇ ਬੰਦੀ ਬਣਾ ਕੇ ਮੇਰੇ ਅੱਗੇ ਪੇਸ਼ ਕੀਤਾ ਜਾਏ। ਤੇ ਜਦੋਂ ਸਾਊਲ ਦਮਿਸ਼ਕਸ ਵੱਲ ਨੂੰ ਜਾ ਰਹੇ ਸੀ ਤੇ ਰਾਹ ਦੇ ਵਿੱਚ ਇੱਕ ਸਵਰਗੀ ਚਾਨਣ ਉਹਨਾਂ ਦੇ ਉੱਤੇ, ਤੇ ਉਸ ਤੋਂ ਬਾਅਦ ਉਸਨੇ ਜਵਾਬ ਹੋਏਗਾ ਤੇ ਉਸਨੇ ਪ੍ਰਭੂ ਨੂੰ ਜਵਾਬ ਦਿੱਤਾ ਕਿ ਨਹੀਂ, ਮੈਂ ਤੁਹਾਨੂੰ ਨਹੀਂ ਜਾਣਦਾ ਕਿ ਤੁਸੀਂ ਕੌਣ ਹੋ। ਤੇ ਪ੍ਰਭੂ ਯੀਸੂ ਮਸੀਹ ਨੇ ਕਿਹਾ ਕਿ ਮੈਂ ਉਹੀ ਹਾਂ ਯੀਸੂ ਜਿਸ ਨੂੰ ਤੂੰ ਤੰਗ ਕਰ ਰਿਹਾ ਹੈ। ਇੱਕਦਮ ਉਹ ਰੋਸ਼ਨੀ ਦੇ ਨਾਲ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਜਾਂਦੀ ਰਹੀ ਤੇ ਜਿੰਨੇ ਉਹਨਾਂ ਦੇ ਸਾਥੀ ਸੀ ਉਹ ਦਰਸ਼ਨ ਤਾਂ ਦੇਖ ਨਾ ਪਾਏ, ਪਰ ਉਹਨਾਂ ਨੇ ਗੱਲਾਂ ਸਾਰੀਆਂ ਸੁਣੀਆਂ। ਤੇ ਪ੍ਰਭੂ ਨੇ ਸੌਲ ਨੂੰ ਕਿਹਾ ਕਿ ਤੂੰ ਦਮਿਸ਼ਕ 'ਚ ਜਾਣਾ ਹੈ, ਦਮਸਕਸ 'ਚ ਜਾਣਾ ਹੈ ਤੇ ਉੱਥੇ ਮੈਂ ਤੈਨੂੰ ਦੱਸੂਗਾ ਵੀ ਕੀ ਗੱਲਬਾਤ ਹੋਣੀ ਹੈ। ਤੇ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕਿਸ ਤਰ੍ਹਾਂ ਸੌਲ ਪੌਲੂਸ ਬਣ ਗਿਆ ਤੇ ਪ੍ਰਭੂ ਦਾ ਪ੍ਰਚਾਰ ਕਰਨ ਲੱਗਿਆ। ਅੱਜ ਇਹ ਸ਼ੜਯੰਤਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਕਿਉਂ ਚੱਲ ਰਿਹਾ? ਕਿਉਂਕਿ ਤੁਸੀਂ ਪਿਆਰ ਦੇ ਨਾਲ, ਮਾਫੀ ਦੀ ਭਾਵਨਾ ਦੇ ਨਾਲ ਪ੍ਰਭੂ ਦਾ ਪ੍ਰਚਾਰ ਪੂਰੇ ਪੰਜਾਬ ਦੇ ਵਿੱਚ ਕੀਤਾ ਹੈ ਤੇ ਲੋਕਾਂ ਨੂੰ ਪ੍ਰਭੂ ਦੇ ਨਾਲ ਜੋੜਿਆ ਹੈ। ਅੱਜ ਇਹ ਜਿਹੜੇ ਸ਼ਰਾਰਤੀ ਲੋਕ ਨੇ, ਇਹਨਾਂ ਦੇ ਲਈ ਸਰਕਾਰਾਂ, ਪੁਲਿਸ ਐਡਮਿਨਿਸਟ੍ਰੇਸ਼ਨ ਬੈਠੀ ਹੈ। ਸਾਡਾ ਰਿਐਕਸ਼ਨ ਇਹਨਾਂ ਦੇ ਲਈ ਨਹੀਂ ਹੈ। ਪ੍ਰਾਰਥਨਾ ਕਰੋ। ਮੈਂ ਸਟ੍ਰੈਟਜੀ ਦੀ ਗੱਲ ਕਰ ਰਿਹਾ ਸੀ। ਸਟ੍ਰੈਟਜੀ ਦੀ ਗੱਲ ਮੈਂ ਕੀ ਕਰ ਰਿਹਾ ਸੀ ਵੀ ਐਸੀ ਸਟ੍ਰੈਟਜੀ ਬਣਾਓ, ਇਦਾਂ ਸੰਗਠਿਤ ਹੋਵੋ ਤਾਂ ਕਿ ਤੁਸੀਂ ਮਸੀਹ ਭਾਈਚਾਰੇ ਦੇ ਲਈ ਕੰਮ ਕਰ ਸਕੋ। ਮਸੀਹ ਭਾਈਚਾਰੇ ਦੇ ਬਹੁਤ ਸਾਰੇ ਰੋਲ ਨੇ। ਕੀ ਰੋਲ ਨੇ? ਜਿੱਥੇ ਪ੍ਰਚਾਰ ਜ਼ਰੂਰੀ ਹੈ, ਜਿੱਥੇ ਪ੍ਰਭੂ ਦਾ ਨਾਮ ਜ਼ਰੂਰੀ ਹੈ, ਜਿੱਥੇ ਹੀਲਿੰਗ ਜ਼ਰੂਰੀ ਹੈ, ਜਿੱਥੇ ਯੂਨਿਟੀ ਜ਼ਰੂਰੀ ਹੈ, ਉੱਥੇ ਸਮਾਜਿਕ ਤੌਰ ਦੇ ਉੱਤੇ ਸਿਸਟਮ ਵੀ ਜ਼ਰੂਰੀ ਹੈ। ਕਿਉਂਕਿ ਪ੍ਰਭੂ ਯੀਸੂ ਮਸੀਹ ਨੇ ਇੱਕ ਸਮੇਂ ਤੇ ਕਿਹਾ, ਕੈਸਰ ਕਾ ਕੈਸਰ ਕੋ ਦੋ ਔਰ ਪਰਮੇਸ਼ਵਰ ਕੋ ਪਰਮੇਸ਼ਵਰ ਕੋ ਦੋ। ਯਾਦ ਕਰੋ, ਜਦੋਂ ਮੂਸਾ ਨਬੀ ਆਪਣੇ ਸਹੁਰਾ ਸਾਹਿਬ ਦੇ ਨਾਲ ਬਹਿ ਕੇ ਇੱਕ ਸਟਰਕਚਰ ਤਿਆਰ ਕੀਤਾ, ਉਹਨਾਂ ਨੇ ਹਜ਼ਾਰਾਂ ਲੱਖਾਂ ਦੇ ਉੱਤੇ ਹਜ਼ਾਰਾਂ ਨੂੰ ਥਾਪਿਆ, ਹਜ਼ਾਰਾਂ ਤੇ ਸੈਂਕੜਿਆਂ ਨੂੰ, ਸੈਂਕੜਿਆਂ ਤੇ ਦਸਾਂ ਨੂੰ ਥਾਪਿਆ ਤੇ ਦਸਾਂ ਤੋਂ ਲਿਮਟਿਡ ਨੂੰ ਥਾਪਿਆ। ਇਸ ਲਈ ਅੱਜ ਸਟ੍ਰੈਟਜੀ ਦੀ ਲੋੜ ਹੈ, ਕਿਉਂਕਿ ਮੈਂ ਅਕਸਰ ਆਪਣੇ ਸਾਥੀਆਂ ਨਾਲ ਗੱਲ ਕਰਦਾ ਹੁੰਦਾ ਕਿ ਪਵਿੱਤਰ ਬਾਈਬਲ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਯੂਨੀਵਰਸਿਟੀ ਹੈ, ਜਿਹਦੇ ਵਿੱਚੋਂ ਕਈ ਤਰ੍ਹਾਂ ਦੀਆਂ PhD ਹਾਸਲ ਹੋ ਸਕਦੀਆਂ ਨੇ, ਕਈ ਤਰ੍ਹਾਂ ਦੀਆਂ ਡਾਕਟਰਾਈਨ ਹਾਸਲ ਹੋ ਸਕਦੀਆਂ ਨੇ। ਇਸ ਲਈ ਪਵਿੱਤਰ ਬਾਈਬਲ ਦੇ ਵਿੱਚ ਉਹ ਗੱਲਾਂ ਦੱਸੀਆਂ ਗਈਆਂ ਕਿ ਪ੍ਰਭੂ ਯੀਸੂ ਮਸੀਹ ਨੂੰ ਇੱਕ ਵਾਰ ਸਵਾਲ ਕੀਤਾ ਗਿਆ ਕਿ ਕੀ ਕੈਸਰ ਕੋ ਟੈਕਸ ਦੇਣਾ ਜ਼ਰੂਰੀ ਹੈ? ਤੇ ਪਰਮੇਸ਼ਵਰ ਨੇ ਕੀ ਕਿਹਾ? ਸਾਡੇ ਪਰਮੇਸ਼ਵਰ ਨੇ, "परमेश्वर का परमेश्वर को और कैसर का कैसर को दो।" ਇਸ ਲਈ ਅੱਜ ਜ਼ਰੂਰਤ ਹੈ ਤੁਹਾਨੂੰ ਸੰਗਠਿਤ ਹੋ ਕੇ ਇੱਕ ਪਲੇਟਫਾਰਮ ਤੇ ਆਉਣ ਦੇ ਲਈ ਕਿ ਇਹ ਕਿਉਂ ਹੋ ਰਿਹਾ ਹੈ। ਅੱਜ ਅਸੀਂ ਡਿਵਾਈਡਡ ਹਾਂ। ਕੋਈ ਅੰਕੁਰ ਨਰੂਲਾ ਮਿਨਿਸਟਰੀ 'ਚ ਡਿਵਾਈਡਡ ਹੈ, ਕੋਈ ਬਜਿੰਦਰ ਮਿਨਿਸਟਰੀ 'ਚ ਡਿਵਾਈਡਡ ਹੈ, ਕੋਈ ਹਰਪ੍ਰੀਤ ਦਿਓਲ 'ਚ, ਕੋਈ ਅੰਮ੍ਰਿਤ, ਕੋਈ ਹਰਜੀਤ ਸੰਧੂ ਮਿਨਿਸਟਰੀ, ਕੋਈ ਕੰਚਲ ਮਿੱਤਲ ਮਿਨਿਸਟਰੀ, ਕੋਈ ਪਾਸਟਰ ਹੰਸ ਮਿਨਿਸਟਰੀ ਤੇ ਬਹੁਤ ਸੁਖਪਾਲ ਰਾਣਾ ਮਿਨਿਸਟਰੀ, ਮਹਾ ਅਭਿਸ਼ੇਕ ਮਿਨਿਸਟਰੀਆਂ, ਬਹੁਤ ਮਿਨਿਸਟਰੀਆਂ ਨੇ ਜਿਹੜੀ ਪ੍ਰਭੂ ਦੇ ਲਈ ਕੰਮ ਕਰ ਰਹੀਆਂ ਨੇ, ਪਰ ਇਹ ਨਹੀਂ ਸਮਝ ਪਾ ਰਹੀਆਂ ਕਿ ਅਸੀਂ ਹੈ ਤਾਂ ਪਰਮੇਸ਼ਵਰ ਦਾ ਸਰੀਰ ਆ, ਅੰਗ ਅਲੱਗ-ਅਲੱਗ ਹੋ ਸਕਦੇ ਆ, ਪਰ ਦੇਹ ਪ੍ਰਭੂ ਯੀਸੂ ਮਸੀਹ ਦੀ ਹੈ। ਇਸ ਲਈ ਉਹ ਦੇਹ ਪ੍ਰਭੂ ਯੀਸੂ ਮਸੀਹ ਦੀ ਸੇਵਾ ਦੇ ਲਈ ਤਿਆਰ ਹੋਵੇ ਤੇ ਇੱਕ ਮੰਚ ਐਸਾ ਤਿਆਰ ਕਰੇ ਕਿ ਸਾਰੇ ਰਲ ਕੇ ਪ੍ਰਭੂ ਦੀ ਉਹ ਸੰਗਤ ਨੂੰ, ਜਿਨ੍ਹਾਂ ਦੀਆਂ ਸਮਾਜਿਕ ਜ਼ਰੂਰਤਾਂ ਨੇ, ਜਿਨ੍ਹਾਂ ਦੀਆਂ ਰਾਜਨੀਤਿਕ ਜ਼ਰੂਰਤਾਂ ਨੇ, ਜਿਨ੍ਹਾਂ ਦੀਆਂ ਆਰਥਿਕ ਜ਼ਰੂਰਤਾਂ ਨੇ, ਉਹਨਾਂ ਦੇ ਹੱਲ ਕੱਢੀਏ, ਤਾਂ ਕਿ ਰਲ ਮਿਲ ਕੇ, ਮਿਲ ਜੁਲ ਕੇ ਜਿਹੜਾ ਆਪਣਾ ਸਮੇਂ ਦੇ ਸਕਦਾ ਇਸ ਕੌਮ ਦੇ ਲਈ, ਇਹ ਛੋਟੇ ਝੁੰਡ ਦੇ ਲਈ, ਉਹ ਅੱਗੇ ਵਧੇ। ਉਹ ਇਸ ਸਵਾਰਥ ਲਈ ਅੱਗੇ ਨਾ ਵਧੇ ਕਿ ਮੈਂ ਆਪਣੇ ਸੰਤਾਂ ਦੇ ਅੱਗੇ ਨੰਬਰ ਬਣਾਉਣੇ ਨੇ। ਸੰਤਾਂ ਦੇ ਅੱਗੇ ਪ੍ਰਾਰਥਨਾ ਕਰਕੇ ਨੰਬਰ ਬਣਾਓ, ਪਰ ਜਿਹੜੇ ਸਮਾਜਿਕ ਲੋਕ ਅੱਜ ਵਿਚਾਰੇ ਦੁਖੀ ਨੇ, ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਨ੍ਹਾਂ ਦੇ ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾ ਰਹੀਆਂ, ਜਦਕਿ ਸਕਾਲਰਸ਼ਿਪ, ਰਿਜ਼ਰਵੇਸ਼ਨ ਮਾਈਨੋਰਟੀਜ਼ ਲਈ ਓਨੀ ਹੋਈ ਆ ਜਿੰਨੀ ਸਾਡੇ ਐਸਸੀ ਭਾਈਚਾਰੇ ਲਈ ਆ, ਜਿੰਨੀ ਹੋਰ ਵਰਗਾਂ ਦੇ ਲਈ ਹੈ। ਜੇ ਕਿਤੇ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਬਿਜਲੀ ਫ੍ਰੀ ਹੈ, ਹੋਰ ਚੀਜ਼ਾਂ ਫ੍ਰੀ ਨੇ, ਉਸੇ ਤਰੀਕਾ ਮਾਈਨੋਰਟੀਜ਼ ਲਈ ਵੀ ਸਰਕਾਰ ਵੱਲੋਂ ਪ੍ਰੋਵਾਈਡ ਨੇ। ਪਰ ਸਾਨੂੰ ਅਵੇਅਰ ਹੋਣ ਦੀ ਲੋੜ ਹੈ ਤੇ ਅੱਗੇ ਵੱਧ ਕੇ ਆਪਣੇ ਸਮਾਜ ਦੀ ਸੇਵਾ ਕਰਨ ਦੀ ਲੋੜ ਹੈ। ਅੱਗੇ ਵਧੋ, ਇੱਕ ਸਟ੍ਰੈਟਜੀ ਬਣਾਓ, ਇੱਕ ਇਦਾਂ ਦਾ ਪਲੇਟਫਾਰਮ ਬਣਾਓ ਕਿ ਕੋਈ ਵੀ ਤੁਹਾਡੇ ਮੂਹਰੇ ਬੋਲਣ ਲੱਗੇ ਸੋਚੇ। ਅੱਜ ਤੁਸੀਂ ਸੰਗਠਿਤ ਜਦੋਂ ਹੋ ਜਾਓਗੇ ਤਾਂ ਇਦਾਂ ਦੇ ਗਾਣੇ ਆਣੇ ਵੀ ਬੰਦ ਹੋ ਜਾਣਗੇ, ਇਦਾਂ ਦਾ ਪ੍ਰਚਾਰ ਹੋਣਾ ਵੀ ਬੰਦ ਹੋ ਜਾਏਗਾ। ਇਸ ਲਈ ਮੇਰੇ ਨੌਜਵਾਨ ਸਾਥੀਓ, ਅੱਜ ਕਮਿਊਨਿਟੀ ਨੂੰ ਤੁਹਾਡੀ ਲੋੜ ਹੈ, ਅੱਜ ਕੌਮ ਨੂੰ ਤੁਹਾਡੀ ਲੋੜ ਹੈ। ਅੱਜ ਉਹ ਕੌਮ ਸਹਾਰਾ ਭਾਲ ਰਹੀ ਹੈ ਤੇ ਸਹਾਰਾ ਤੁਸੀਂ ਦੇਣਾ ਹੈ। ਇਸ ਲਈ ਸਹਾਰਾ ਦੇਣ ਦੇ ਲਈ ਅੱਗੇ ਵਧੋ, ਨਾ ਕਿ ਕਿਸੇ ਨੂੰ ਟਾਰਗੇਟ ਕਰਨ ਦੇ ਲਈ। ਪਰਮੇਸ਼ਵਰ ਤੇ ਸਰਕਾਰ ਇਹਨਾਂ ਦਾ, ਇਦਾਂ ਦੇ ਲੋਕਾਂ ਦਾ ਆਪੇ ਹੀ ਨਿਆਂ ਕਰੇਗੀ। ਅਸੀਂ ਜਿਹੜੀ ਚੀਜ਼ ਦੀ ਅੱਜ ਕਮਿਊਨਿਟੀ 'ਚ ਘਾਟ ਚੱਲ ਰਹੀ ਹੈ, ਉਹ ਘਾਟ ਨੂੰ ਪੂਰੀ ਕਰੀਏ ਤਾਂ ਕਿ ਇਦਾਂ ਦੀਆਂ ਗੱਲਾਂ ਨਾ ਹੋਣ। ਕੋਈ ਅਨਐਜੂਕੇਟਿਡ ਲੋਕ ਆਉਂਦੇ ਨੇ, ਭੈੜੇ ਭੈੜੇ ਪ੍ਰਚਾਰ ਕਰਦੇ ਨੇ, ਅਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਹਾਂ, ਅਸੀਂ ਉਹਨਾਂ ਨੂੰ ਤਾਂਹ ਚੱਕ ਦਿੰਦੇ ਹਾਂ। ਇਸ ਲਈ ਕਾਈਂਡਲੀ ਇਹ ਗੱਲਾਂ ਨੂੰ ਇਗਨੋਰ ਕਰੋ ਤੇ ਪ੍ਰਭੂ ਦੇ ਪ੍ਰਚਾਰ ਦੇ ਵਿੱਚ ਵੱਧ ਤੋਂ ਵੱਧ ਅੱਗੇ ਆਓ, ਕਨਵੈਨਸ਼ਨਾਂ ਵੱਧ ਤੋਂ ਵੱਧ ਕਰੋ, ਪ੍ਰਭੂ ਦਾ ਪ੍ਰਚਾਰ ਕਰੋ, ਲੋਕਾਂ ਨੂੰ ਸੱਚਾਈ ਦਾ ਸੰਦੇਸ਼ ਦਿਓ, ਕਿਉਂਕਿ ਪ੍ਰਭੂ ਨੇ ਇੱਕ ਗੱਲ ਕਹੀ ਹੈ, "ਜੀਵਨ, ਸੱਚਾਈ ਤੇ ਮਾਰਗ ਮੈਂ ਹਾਂ।" ਕੀ ਇਦਾਂ ਦੇ ਲੋਕਾਂ ਦੇ ਬੋਲਣ ਦੇ ਨਾਲ ਪ੍ਰਭੂ ਯੀਸੂ ਮਸੀਹ ਨੂੰ ਕੋਈ ਇਫੈਕਟ ਹੁੰਦਾ? ਕੀ ਇਦਾਂ ਦੇ ਲੋਕਾਂ ਦੇ ਨਾਲ ਕੁਝ ਕਰਨ ਦੇ ਨਾਲ ਸਾਡੀ ਕਲੀਸਿਆ ਨੂੰ ਇਫੈਕਟ ਹੁੰਦਾ? ਨਾ। ਇਸ ਲਈ ਪ੍ਰਭੂ ਦਾ ਨਾਂ ਹਰ ਘਰ ਤੱਕ ਪਹੁੰਚਾਓ, ਹਰ ਥਾਂ ਤੱਕ ਪਹੁੰਚਾਓ, ਜਰਰੇ ਜਰਰੇ ਤੱਕ ਪਹੁੰਚਾਓ, ਕਿਉਂਕਿ ਉਹਦੀ ਵਡਿਆਈ ਹੋਣੀ ਜ਼ਰੂਰੀ ਹੈ, ਕਿਉਂਕਿ ਸਮੇਂ ਨਿਕਟ ਹੈ, ਉਸ ਸਮੇਂ ਦੇ ਲਈ ਤਿਆਰੀ ਕਰੋ।
ਕਿਉਂਕਿ ਪ੍ਰਭੂ ਦਾ ਆਗਮਨ ਜਲਦ ਹੈ। ਇਦਾਂ ਦੀਆਂ ਗੱਲਾਂ ਬਹੁਤ ਹੋਣੀਆਂ ਨੇ। ਇਸ ਲਈ ਪ੍ਰਭੂ ਦੇ ਨਾਂ ਦੇ ਵਿੱਚ ਅੱਗੇ ਵਧੋ ਤੇ ਵੱਧ ਤੋਂ ਵੱਧ ਵਚਨ ਦਾ ਪ੍ਰਚਾਰ ਕਰੋ, ਵੱਧ ਤੋਂ ਵੱਧ ਪ੍ਰਭੂ ਦੇ ਸ਼ੁਭ ਸੰਦੇਸ਼ ਦਾ, ਖੁਸ਼ਖਬਰੀ ਦਾ ਪ੍ਰਚਾਰ ਕਰੋ, ਜਿਹੜਾ ਪ੍ਰਭੂ ਚਾਹੁੰਦੇ ਨੇ। ਸਾਰਿਆਂ ਨੂੰ ਜੈ ਜੀ। ਮੈਂ ਦੱਸਣਾ ਚਾਹਨਾ ਕਿ ਮੈਂ ਬੱਚਿਆਂ ਦੇ ਨਾਲ ਆਊਟਿੰਗ ਤੇ ਆਇਆ, ਪਰ ਨਹੀਂ, ਜਦੋਂ ਮੇਰੇ ਭਰਾ, ਮੇਰੇ ਸਾਥੀ ਕੋਈ ਨਾ ਕੋਈ ਕੁਐਸਚਨ ਪਾ ਦਿੰਦੇ ਆ ਤੇ ਮੈਂ ਬੋਲਣ ਤੇ ਮਜਬੂਰ ਹੁੰਨਾ। ਇਸ ਲਈ ਸਿਕੰਦਰ ਮੈਕਸ ਜੀ, ਇੱਕ ਪ੍ਰਾਰਥਨਾ ਰਖਾਓ ਸਪੈਸ਼ਲ ਇਹ ਹੈਰੀ ਧਨੋਏ ਦੇ ਲਈ ਕਿ ਪਰਮੇਸ਼ਵਰ ਇਹਦਾ ਮਨ ਬਦਲੇ ਤੇ ਇਹਨੂੰ ਪਤਾ ਲੱਗੇ ਕਿ ਪਰਮੇਸ਼ਵਰ ਕੀ ਹੈ, ਕਿਉਂਕਿ ਜਿੰਦੇ ਪਰਮੇਸ਼ਵਰ ਦੀ ਗਵਾਹੀ ਦੇਣੀ ਸਾਡਾ ਵੀ ਫਰਜ਼ ਹੈ, ਸਾਡਾ ਕਰਤੱਵ ਆ। ਤੇ ਸਪੈਸ਼ਲ ਪ੍ਰਾਰਥਨਾ ਇਹ ਲੋਕਾਂ ਦੇ ਲਈ ਰੱਖੋ ਜਿਹੜੇ ਲੋਕ ਕਰਦੇ ਨੇ, ਤੇ ਸਪੈਸ਼ਲ ਪ੍ਰਾਰਥਨਾ ਉਹਨਾਂ ਮਸੀਹਾਂ ਲਈ ਵੀ ਰੱਖੋ ਜਿਹੜੇ ਮਸੀਹ ਆਪਣੇ ਹੀ ਲੋਕਾਂ ਨੂੰ, ਆਪਣੀਆਂ ਮਿਨਿਸਟਰੀਆਂ ਨੂੰ ਢਾਹ ਲਾਉਣ ਲੱਗੇ ਆ। ਉਹਨਾਂ ਦੇ ਲਈ ਸਪੈਸ਼ਲ ਪ੍ਰਾਰਥਨਾ ਹੋਣੀ ਜ਼ਰੂਰੀ ਹੈ। ਤੇ ਇਸ ਲਈ ਇੱਕ ਇਦਾਂ ਦੀ ਸਟ੍ਰੈਟਜੀ ਤਿਆਰ ਕਰੋ ਤਾਂ ਕਿ ਤੁਸੀਂ ਜਿਹੜੇ ਬਹੁਤਾਤ ਦੇ ਵਿੱਚ ਬਹੁਤ ਕਨਸਟੀਚੁਐਂਸੀਆਂ ਦੇ ਵਿੱਚ ਵਾਸ ਕਰਦੇ ਹੋ, ਬਹੁਤ ਕਨਸਟੀਚੁਐਂਸੀਆਂ ਦੇ ਵਿੱਚ ਤੁਸੀਂ ਵਾਸ ਕਰਦੇ ਹੋ, ਜਿੱਥੇ ਕਿਤੇ ਇੱਕ ਕਨਸਟੀਚੁਐਂਸੀ 'ਚ ਤੁਹਾਡੀ 52,000 ਵੋਟ ਹੈ, ਪਰ ਤੁਸੀਂ ਆਪਣੇ ਸਰਪੰਚ ਤੱਕ ਨਹੀਂ ਬਣਾ ਸਕਦੇ। ਕਿਉਂ? ਕਿਉਂਕਿ ਤੁਸੀਂ ਆਪਸ 'ਚ ਨਫ਼ਰਤ ਨਾਲ ਭਰੇ ਹੋਏ ਹੋ। ਪਿਆਰ ਦਾ ਸੁਨੇਹਾ ਪ੍ਰਭੂ ਯੀਸੂ ਮਸੀਹ ਨੇ ਦਿੱਤਾ ਹੈ। ਤਿਆਗ ਤਾਂ ਕਰੋ, ਇੱਕ ਵਾਰ ਤਿਆਗ ਕਰਕੇ ਦੇਖੋ। ਜਦੋਂ ਲੀਡਰ ਤੁਹਾਡੇ ਕੋਲ ਆਉਂਦੇ ਆ, ਸਾਡੇ ਕੋਲ ਆਉਂਦੇ ਆ, ਅਸੀਂ ਕੀ ਕਹਿੰਦੇ ਆ? ਸਾਨੂੰ ਏਸੀ ਦੇ ਦਿਓ, ਸਾਨੂੰ ਫਰਿੱਜ ਦੇ ਦਿਓ, ਸਾਨੂੰ ਆਹ ਦੇ ਦਿਓ, ਸਾਨੂੰ ਉਹ ਦੇ ਦਿਓ। ਤੁਹਾਡਾ ਪ੍ਰਭੂ ਬਹੁਤ ਬੇਅੰਤ ਆ, ਉਹ ਕਿਸੇ ਚੀਜ਼ ਦੀ ਕਮੀ ਨਹੀਂ ਰੱਖ ਸਕਦਾ। ਥੋੜੀ ਦੇਰ ਤਿਆਗ ਕਰਕੇ ਉਹਦੇ ਨਾਲ ਚੱਲ ਕੇ ਦੇਖੋ, ਉਹਨੇ ਤੁਹਾਡੀ ਜ਼ਿੰਦਗੀ ਹਰ ਕੀਮਤੀ ਵਸਤ ਦੇ ਨਾਲ ਭਰ ਦੇਣੀ ਹੈ। ਕਾਈਂਡਲੀ ਆਪਣੇ ਬੱਚਿਆਂ ਦੇ ਲਈ ਧਿਆਨ ਕਰੋ, ਆਪਣੇ ਫਿਊਚਰ ਦੇ ਲਈ ਧਿਆਨ ਕਰੋ, ਤਾਂ ਕਿ ਅਸੀਂ ਸੱਚਾਈ ਦੇ ਉੱਤੇ ਚੱਲ ਕੇ ਆਪਣੇ ਹੱਕ ਹਾਸਲ ਕਰ ਸਕੀਏ। ਬਹੁਤ ਸਾਰੀਆਂ ਕਨਸਟੀਚੁਐਂਸੀਆਂ ਇਦਾਂ ਦੀਆਂ ਨੇ ਪੰਜਾਬ ਦੇ ਵਿੱਚ ਜਿੱਥੇ ਨਰੋਲ ਤੁਹਾਡੇ ਐਮਐਲਏ ਬਣ ਸਕਦੇ ਨੇ, ਉਹਨਾਂ ਨੂੰ ਐਮਐਲਏ ਬਣਾਓ। ਅੰਮ੍ਰਿਤਸਰ ਦੇ ਵਿੱਚ ਬਹੁਤ ਕਨਸਟੀਚੁਐਂਸੀਆਂ ਨੇ, ਅਜਨਾਲਾ ਆ ਜੋ ਮੈਨੂੰ ਸੁਣਨ ਦੇ ਵਿੱਚ ਆਂਦਾ ਆ, ਰਾਜਾ ਸਾਂਸੀ ਹੈ, ਨਾਰਥ ਅੰਮ੍ਰਿਤਸਰ ਨਾਰਥ ਹੈ, ਲੁਧਿਆਣੇ ਦੇ ਵਿੱਚ ਵੀ ਦੋ ਕਨਸਟੀਚੁਐਂਸੀਆਂ ਨੇ, ਜਲੰਧਰ ਦੇ ਵਿੱਚ ਦੋ ਤਿੰਨ ਕਨਸਟੀਚੁਐਂਸੀਆਂ ਨੇ, 6 ਕਨਸਟੀਚੁਐਂਸੀਆਂ ਤੁਹਾਡੀਆਂ ਗੁਰਦਾਸਪੁਰ ਦੇ ਵਿੱਚ ਨੇ ਜਿੱਥੇ ਤੁਸੀਂ ਰਲ ਮਿਲ ਕੇ ਆਪਣੇ ਐਮਐਲਏ ਬਣਾ ਸਕਦੇ ਹੋ। ਫਿਰੋਜ਼ਪੁਰ ਦੇ ਵਿੱਚ ਹੈ, ਹੁਣ ਤਾਂ ਖਰੜ ਵੀ ਪੀਕ ਦੇ ਉੱਤੇ ਹੈ, ਪਰ ਇੱਕ ਵਾਰ ਤੁਹਾਨੂੰ ਭਾਈਚਾਰਕ ਸਾਂਝ ਦੇ ਨਾਲ ਅੱਗੇ ਵਧਣਾ ਪੈਣਾ ਆ। ਤੇ ਇਸ ਲਈ ਤੁਸੀਂ ਅੱਗੇ ਵਧੋ ਰਲ ਮਿਲ ਕੇ, ਤਾਂ ਕਿ ਆ ਜਿਹੜੇ ਨਾਨ ਕ੍ਰਿਸਚੀਅਨ ਲੋਕ ਤੁਹਾਡੇ ਉਲਟ ਗੱਲਾਂ ਕਰਦੇ ਆ, ਇਹਨਾਂ ਦੇ ਮੂੰਹ ਬੰਦ ਹੋ ਸਕਣ। ਇਹ ਤੁਹਾਡੇ ਰਾਹ ਬੰਦ ਕਰਨਾ ਚਾਹੁੰਦੇ ਆ, ਕਿਉਂਕਿ ਤੁਸੀਂ ਸੱਚਾਈ ਏਕਤਾ ਦਾ ਪ੍ਰਚਾਰ ਕਰਨ ਵਾਲੇ ਹੋ। ਨਵੇਂ-ਨਵੇਂ ਲੋਕ ਭੇਸ ਬਦਲ ਕੇ ਆ ਗਏ ਆ ਤੇ ਉਹ ਜਾਣ ਬੁੱਝ ਕੇ ਸਾਡੀ ਲੀਡਰਸ਼ਿਪ ਨੂੰ ਟਾਰਗੇਟ ਕਰਦੇ ਨੇ, ਤਾਂ ਕਿ ਲੀਡਰ ਮਾਯੂਸ ਹੋ ਕੇ ਜਾਂ ਕੋਈ ਐਕਟ ਇਦਾਂ ਦਾ ਕਰਨ ਤਾਂ ਕਿ ਉਹ ਬਦਨਾਮ ਕਰ ਸਕਣ।
ਕਾਨੂੰਨ ਦਾ ਸਹਾਇਤਾ ਲੈ ਕੇ, ਸਹਾਰਾ ਲੈ ਕੇ ਅਸੀਂ ਇਹਨਾਂ ਦੇ ਮੂੰਹ ਵੀ ਬੰਦ ਕਰਾਣੇ ਆ ਤੇ ਨਾਲ ਅਸੀਂ ਆਪਣੇ ਲੋਕਾਂ ਨੂੰ, ਜਿਹੜੇ ਚੰਗੇ ਲੀਡਰ ਨੇ, ਉਹਨਾਂ ਨੂੰ ਪ੍ਰਮੋਟ ਕਰੀਏ। ਪਿੱਛੇ ਕਮਿਊਨਿਟੀ ਨੇ ਇੱਕ ਫੈਸਲਾ ਲਿਆ। ਫੇਸਬੁੱਕਾਂ ਤੇ ਫੈਸਲੇ ਨਹੀਂ ਹੁੰਦੇ, ਜ਼ੂਮ ਮੀਟਿੰਗਾਂ ਤੇ ਫੈਸਲੇ ਨਹੀਂ ਹੁੰਦੇ, ਫੈਸਲੇ ਪ੍ਰੈਕਟੀਕਲ ਹੁੰਦੇ ਨੇ। ਜਦੋਂ ਅਸੀਂ ਆਪ ਇੱਕ ਬੰਦ ਕਮਰਾ ਸੈਮੀਨਾਰ ਕਰੀਏ ਜਿਹਦੇ ਵਿੱਚ ਨਿਰਣੇ ਲਿਆ ਜਾਏ ਤੇ ਨਿਰਣੇ ਲਾ ਕੇ ਜਿਹੜੇ ਲੋਕਾਂ ਨੇ ਸਮੇਂ ਦਿੱਤਾ ਆ, ਟਾਈਮ ਦਿੱਤਾ ਆ ਕੌਮ ਦੇ ਲਈ ਨਿਸਵਾਰਥ, ਉਹ ਲੋਕਾਂ ਦਾ ਅਸੀਂ ਧਿਆਨ ਰੱਖੀਏ, ਉਹਨਾਂ ਨੂੰ ਪ੍ਰੋਜੈਕਟ ਕਰੀਏ ਤਾਂ ਕਿ ਪੋਲਿਟਿਕਸ ਜਿਹੜੀ ਲੀਡਰਾਂ ਦੀ ਹੈ ਉਹ ਲੀਡਰ ਕਰਨ, ਪ੍ਰਚਾਰ ਸਾਡੇ ਬਿਸ਼ਪਾਂ ਤੇ ਪਾਦਰੀਆਂ ਦਾ ਆ ਉਹ ਪਾਦਰੀ ਕਰਨ, ਪਰ ਰਲਾਓ ਨਾ ਕਿਸੇ ਚੀਜ਼ ਨੂੰ, ਕਿਉਂਕਿ ਰਾਜਨੀਤੀ ਦੇ ਵਿੱਚ ਕਈ ਸਾਮ ਦਾਮ ਦੰਡ ਭੇਦ ਵਰਤਣੇ ਪੈਂਦੇ ਨੇ। ਤੇ ਇਸ ਲਈ ਪਾਦਰੀ ਸਾਹਿਬ ਪ੍ਰਾਰਥਨਾ ਕਰਨ, ਜਿੱਦਾਂ ਮੂਸਾ ਤੇ ਹਾਰੂਨ ਚੱਲਦੇ ਸੀ ਉਸੇ ਤਰੀਕੇ ਦੇ ਨਾਲ ਪਾਦਰੀ ਸਾਹਿਬ ਚੱਲਣ, ਆਪਣੇ ਦਿਸ਼ਾ ਨਿਰਦੇਸ਼ ਦੱਸਣ। ਪਰ ਆਹ ਕੰਮ ਜਿਹੜੇ ਰਾਜਨੀਤੀ ਵੱਲ ਤੁਰ ਪਏ ਨੇ ਉਹ ਗਲਤ ਕੰਮ ਹੈ। ਇਹ ਮੈਂ ਸੁਸਾਇਟੀ ਦੀ ਆਵਾਜ਼ ਕਹੂੰਗਾ, ਐਲਬਰਟ ਦੇ ਇੰਡੀਵਿਜੂਅਲ ਵਿਊ ਨਹੀਂ ਹੈਗੇ। ਇਸ ਲਈ ਤੁਸੀਂ ਕਾਈਂਡਲੀ ਇੱਕ ਵਾਰੀ ਹੰਭਲਾ ਮਾਰ ਦਿਓ ਤਾਂ ਗੱਲ ਕਿੱਥੇ ਦੀ ਕਿੱਥੇ ਜਾਂਦੀ ਹੈ। ਪਰ ਤੁਹਾਨੂੰ ਦਿਲ ਤੋਂ ਕੌਮ ਦੇ ਲਈ ਕੰਮ ਕਰਨਾ ਪੈਣਾ ਆ। ਜਦੋਂ ਤੁਸੀਂ ਪਾਵਰ 'ਚ ਆ ਗਏ, ਵਿਧਾਨ ਸਭਾ 'ਚ ਆ ਗਏ, ਪਾਰਲੀਮੈਂਟ ਦੇ ਵਿੱਚ ਆ ਗਏ, ਫਿਰ ਆਹ ਵਾਲੀਆਂ ਗੱਲਾਂ ਜਮਾਂ ਹੀ ਬੰਦ ਹੋ ਜਾਣੀਆਂ ਆ। ਇਹ ਗੱਲ ਸਾਨੂੰ ਸਮਝਣ ਦੀ ਜ਼ਰੂਰਤ ਹੈ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ, ਖੁਦਾ ਬਰਕਤ ਦੇਣ। ਹਾਲੇਲੂਇਆ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਅੱਜ ਦੀ ਵੀਡੀਓ 'ਚ ਤੁਸੀਂ ਦੇਖਿਆ ਇੱਕ ਮਸੀਹ ਭਰਾ ਜਿਵੇਂ ਲਾਈਵ ਹੋ ਕੇ ਉਸਨੇ ਆਪਣੇ ਦਿਲ ਦੀ ਗੱਲਾਂ ਨੂੰ ਕੀਤਾ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। God bless you. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਪਰਮੇਸ਼ਰ 'ਚ ਹਰੇ ਰਹੋ, ਪਰਮੇਸ਼ਰ 'ਚ ਖੜੇ ਰਹੋ, ਪਰਮੇਸ਼ਰ ਦਾ ਸੁਸਮਾਚਾਰ ਪ੍ਰਚਾਰ ਕਰਦੇ ਰਹੋ। God bless you all.